ਸ਼ਰਬਤ ਅੱਜ ਤੱਕ ਬਹੁਤ ਪੀਤੇ ਨੇ, ਪਰ ਅੱਜ ਤੁਹਾਡਾ ਸ਼ਰਬਤ ਵੀ ਪੀ ਕੇ ਦੇਖਦੇ ਆ, ਜਿਹੜਾ ਤੁਸੀਂ ਦਾਵਾ ਕਰਦੇ ਹੋ ਵੀ ਸ਼ਰਬਤ ਦਾ ਸ਼ਰਬਤ ਹੈ, ਦਵਾਈ ਦੀ ਦਵਾਈ ਹੈ।
ਤੁਸੀਂ ਹੁਣ ਦੇਖੋ, ਵੇਖੋ।
ਚਲੋ ਪੀ ਕੇ ਦੇਖਦੇ ਆ। ਆਈ, ਇਹਦਾ ਕੌੜਾ ਬਹੁਤ ਹੈ, ਜ਼ਹਿਰ ਵਰਗਾ ਇਹਦਾ, ਬਹੁਤ ਕੌੜਾ ਹੀ ਇਹਦਾ।
ਤੁਸੀਂ ਇੱਥੋਂ ਅੱਗੇ ਜਿੱਥੇ ਵੀ ਜਾਣਾ ਨਾ ਜੀ, ਤੁਹਾਡਾ ਸ਼ਾਮ ਨੂੰ ਮੈਨੂੰ ਫੋਨ ਆ ਜਾਣਾ ਵੀ ਜੋਧਾ ਜੀ, ਜਿਹੜੀ ਚੀਜ਼ ਪਿਆਈ ਸੀ ਉਹ ਮੌਕੇ ਤੇ ਤਾਂ ਬਹੁਤ ਕੌੜੀ ਸੀ, ਪਰ ਵਾਕਈ ਸ਼ਰਬਤ।
ਹੂੰ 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 ਫਿਰ ਤਾਂ ਮੈਂ ਆ ਜਿਹੜਾ ਬਚਿਆ ਪਿਆ ਬਾਕੀ ਇਹ ਵੀ ਪੀ ਲਾਂ।
ਮੈਂ ਤੁਹਾਨੂੰ ਪੂਰੀ ਇੱਕ ਬੋਤਲ ਨਾਲ ਦੂੰਗਾ ਜੀ।
ਪੀ ਲੈਨੇ ਯਾਰ, ਜੇਕਰ ਇੰਨਾ ਤੁਸੀਂ ਦਾਵਾ ਕਰਦੇ ਹੋ ਤਾਂ ਫੇਰ ਪੀ ਲੈਣਾ ਚਾਹੀਦਾ।
ਤੁਸੀਂ- ਮੈਂ ਕਹਿੰਦਾ ਜੀ, ਮੈਂ ਇੱਕ ਵਾਰੀ ਤੁਹਾਡੇ ਨਾਲ ਦਾਅਵਾ ਕਰਕੇ ਤੁਹਾਨੂੰ ਕਹਿ ਦੂੰਗਾ ਪੀ ਲਓ।
ਹੂੰ
ਠੀਕ ਹੈ ਜੀ। ਲੋਕ ਸ਼ਰਬਤ ਦੇ ਨਾਮ ਤੋਂ ਕਨਫਿਊਜ਼ ਹੁੰਦੇ ਆ ਵੀ ਸ਼ਰਬਤ ਲਿਖਿਆ ਖਣੀ ਮਿੱਠਾ ਹੋਊਗਾ। ਆਪਣੇ ਨਾ ਹੀ ਬਜ਼ੁਰਗ ਇੱਕ ਗੱਲ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਬਹੁਤਾ ਕੌੜਾ ਬੋਲੇ ਨਾ, ਉਹਨੂੰ ਨੇੜੇ ਰੱਖਿਓ।
ਹੂੰ ਹੂੰ ਹੂੰ
ਜਿਹੜਾ ਸ਼ਰਬਤ ਜ਼ਬਾਨ ਨੂੰ ਕੌੜਾ ਲੱਗੇ ਪਰ ਅੰਦਰ ਜਾ ਕੇ ਕਰੇ ਭਲਾ, ਉਹਨੂੰ ਨੇੜੇ ਰੱਖਿਓ।
ਹੂੰ
ਸਾਡੇ ਭਾਣੇ ਸ਼ਰਬਤ ਅੱਜ ਦੀ ਡੇਟ 'ਚ ਕੀ ਹੈ?
ਹੂੰ
ਜਿਹੜਾ ਸਵਾਦ ਲੱਗੇ।